ਹਾਂਜੀ, ਸਵਾਗਤ ਹੈ ਜੀ 7th class ਦੇ ਵਿਦਿਆਰਥੀਆਂ ਦਾ exercise 6.1 ਦੇ ਵਿੱਚ। ਇਸ ਐਕਸਰਸਾਈਜ਼ ਨੂੰ ਆਪਾਂ ਇੰਗਲਿਸ਼ ਤੇ ਪੰਜਾਬੀ ਦੋਨੋਂ ਲੈਂਗੁਏਜ ਦੇ ਵਿੱਚ ਕਰਾਂਗੇ। ਸਭ ਤੋਂ ਪਹਿਲਾਂ ਕੁਝ ਆਪਾਂ ਇਹਦੀ ਬੇਸਿਕ ਜਿਹੜੀ ਜਾਣਕਾਰੀ ਹੈ ਉਹ ਆਪਾਂ ਹਾਸਲ ਕਰ ਦਿਆਂਗੇ। ਹਾਂਜੀ, ਦੇਖੋ, ਸਭ ਤੋਂ ਪਹਿਲਾਂ ਹੁੰਦਾ ਆਪਣੇ ਕੋਲੇ ਜਿਹੜੀ ਇਹ 'ਚ ਟਰਮਸ ਆਪਾਂ ਯੂਜ਼ ਕਰਾਂਗੇ, ਉਹ ਟਰਮਸ ਕਿਵੇਂ ਕਿਵੇਂ ਨੇ। ਸਭ ਤੋਂ ਪਹਿਲੀ ਟਰਮਸ ਹੈ ਇਹਦੇ ਵਿੱਚ ਮੀਡੀਅਨ। ਇੱਕ ਹੁੰਦੀ ਹੈ ਮੀਡੀਅਨ ਟਰਮ ਯੂਜ਼ ਕਰਾਂਗੇ, ਇਹਨੂੰ ਪੰਜਾਬੀ ਚ ਬੋਲਦੇ ਆਂਗੇ ਮਾਧਿਕਾ। ਦੂਜੀ ਟਰਮ ਹੈ ਜੀ ਆਪਣੇ ਕੋਲੇ ਐਲਟੀਟਿਊਡ, ਇਸ ਨੂੰ ਪੰਜਾਬੀ ਦੇ ਵਿੱਚ ਬੋਲਿਆ ਜਾਂਦਾ ਹੈਗਾ ਲੰਬ ਜਾਂ ਫਿਰ ਸਮਲੰਬ। ਹੁਣ ਦੋਹਾਂ ਦੇ ਵਿੱਚ ਕੀ ਡਿਫਰੈਂਸ ਹੈ, ਇਹ ਬਹੁਤ ਬੱਚਿਆਂ ਨੂੰ ਦਿੱਕਤ ਆਉਂਦੀ ਹੈ ਇਹਨਾਂ ਦੇ ਵਿੱਚ ਡਿਫਰੈਂਸ ਲੈ ਕੇ ਆਉਣ ਦੀ। ਤਾਂ ਆਪਾਂ ਦੱਸਦੇ ਹਾਂ ਜੀ ਇਹਦੇ ਵਿੱਚ ਕੀ ਡਿਫਰੈਂਸ ਹੈ। ਤਾਂ ਦੇਖੋ ਜੀ, ਸਭ ਤੋਂ ਪਹਿਲਾਂ ਆਪਾਂ ਇੱਕ Triangle ਡਰਾ ਕਰਦੇ ਹਾਂ। ਇਹ ਆਪਾਂ ਇੱਕ Triangle ਡਰਾ ਕਰਦੇ ਜੀ। ਹਾਂਜੀ, ਇੱਕ ਆਪਾਂ Triangle ਡਰਾ ਕਰਤੀ, ਇਹਦੇ ਵਿੱਚ ਲਿਖਾਂਗੇ ਆਪਾਂ A B C, ਨੂੰ ਆਪਾਂ ਨੇਮ ਦੇ ਦਿੱਤੇ। ਤਾਂ ਹੁਣ ਦੇਖੋ, ਉਰੋਂ ਆਪਾਂ ਨੇ ਇੱਕ 90 ਡਿਗਰੀ ਦਾ ਕੋਣ ਡਰਾ ਕਰਤਾ ਇਹਦੇ ਤੇ, 90 ਡਿਗਰੀ ਦਾ ਜਿਹੜਾ ਕੋਣ ਹੈ ਉਰੋਂ ਆਪਾਂ ਡਰਾ ਕਰਤਾ ਇਸ ਤੇ। ਤਾਂ ਜਿਹੜਾ ਇਹ 90 ਡਿਗਰੀ ਦਾ ਕੋਣ ਬਣ ਗਿਆ, ਜਿਹੜਾ ਇਸ ਨੂੰ ਬੋਲਦੇ ਨੇ ਆਪਾਂ ਸਿਖਰ, ਜਿਹੜਾ ਇਹ ਪੁਆਇੰਟ B ਹੈ ਇਹ ਤ੍ਰਿਭੁਜ ਦਾ ਸਿਖਰ ਹੈ, ਮਤਲਬ ਕਿ ਵਰਟੈਕਸ ਬੋਲਿਆ ਜਾਂਦਾ ਇਹਨੂੰ ਇੰਗਲਿਸ਼ ਦੇ ਵਿੱਚ, ਵਰਟੈਕਸ ਮਤਲਬ ਕਿ ਸਿਖਰ। ਜਦੋਂ ਆਪਾਂ ਸਿਖਰ ਤੋਂ 90 ਡਿਗਰੀ ਦਾ ਕੋਣ ਡਰਾ ਕਰ ਦਿੰਦੇ ਹਾਂ, ਉਰੇ 90 ਡਿਗਰੀ ਦਾ ਕੋਣ ਬਣਾਤਾ, ਤਾਂ ਇਸ ਨੂੰ ਆਪਾਂ D ਦਾ ਨਾਮ ਦੇ ਦਿੱਤਾ। ਤਾਂ ਹੁਣ ਜਿਹੜਾ BD ਜਿਹੜੀ ਲੈਂਥ ਹੈ, ਜਿਹੜੀ BD ਰੇਖਾ ਖੰਡ ਹੈ, ਇਹ ਕੀ ਹੋ ਗਿਆ? ਇਹਦੇ ਉੱਪਰ ਸਿਖਰ ਲੰਬ ਹੋ ਗਿਆ, ਲੰਬ ਜਾਂ ਸਿਖਰ ਲੰਬ। ਇੰਗਲਿਸ਼ 'ਚ ਬੋਲਦੇ ਹਾਂ ਆਪਾਂ ਇਸ ਚੀਜ਼ ਨੂੰ ਪਰਪੈਂਡੀਕੂਲਰ, ਜਾਂ ਫਿਰ ਕੀ ਬੋਲਿਆ ਜਾਂਦਾ ਹੈ ਐਲਟੀਟਿਊਡ। ਠੀਕ ਹੈ ਜੀ, ਐਲਟੀਟਿਊਡ ਜਾਂ ਪਰਪੈਂਡੀਕੂਲਰ ਆਪਾਂ ਨੇ ਡਰਾ ਕਰਤਾ ਇਸ ਦੇ ਉੱਪਰੋਂ, ਤਾਂ ਇਸ ਨੂੰ ਬੋਲਿਆ ਜਾਊਗਾ ਪਰਪੈਂਡੀਕੂਲਰ ਜਾਂ ਫਿਰ ਇਹਨੂੰ ਇਸੀ ਚੀਜ਼ ਨੂੰ ਬੋਲਿਆ ਜਾਊਗਾ ਐਲਟੀਟਿਊਡ। ਠੀਕ ਹੈ ਜੀ, ਮਤਲਬ ਕਿ ਇਸ ਨੂੰ ਬੋਲਿਆ ਜਾਂਦਾ ਐਲਟੀਟਿਊਡ ਜਾਂ ਪਰਪੈਂਡੀਕੂਲਰ। ਤੇ ਉਰੇ ਜਿਹੜੀ ਲੈਂਥ AD ਹੈ, ਇਹ ਤੁਸੀਂ ਦੇਖ ਸਕਦੇ ਹੋ, ਜਿਹੜੀ AD ਹੈ ਉਹ ਛੋਟੀ ਹੈ ਤੇ DC ਬੜੀ ਹੈ। ਠੀਕ ਹੈ ਜੀ, ਤਾਂ ਇਹਨਾਂ ਦੀ ਲੰਬਾਈਆਂ ਦੇ ਵਿੱਚ ਫਰਕ ਹੈ। ਹੁਣ ਇੱਕ ਚੀਜ਼ ਹੁੰਦੀ ਹੈ ਮਾਧਿਕਾ, ਮਤਲਬ ਕਿ ਮੀਡੀਅਨ। ਉਹ ਦੇਖੋ ਜੀ ਕਿਵੇਂ, ਜਿਹੜਾ ਮੀਡੀਅਨ ਹੈ ਆਪਾਂ ਬਲੈਕ ਪੈਨ ਨਾਲ ਡਰਾ ਕਰਾਂਗੇ, ਮਤਲਬ ਕਿ ਇਹਨੂੰ ਇਸ ਤਰੀਕੇ ਨਾਲ ਡਰਾ ਕਰਨਾ ਹੈ, ਮਤਲਬ ਕਿ ਆਪਾਂ ਪੂਰੇ ਡਰਾ ਕਰਤਾ, ਮੰਨ ਲਓ ਆਪਾਂ ਨੇ ਇਹਨੂੰ E point ਦਾ ਆਪਾਂ ਨੇ ਨਾਮ ਦੇ ਦਿੱਤਾ।
ਤਾਂ ਹੁਣ ਦੇਖੋ, ਜੇ AE ਬਰਾਬਰ EC ਹੋਊਗੀ, ਮਤਲਬ ਕਿ E point ਤੋਂ ਬਿੰਦੂ A ਦੀ ਦੂਰੀ ਤੇ E point ਤੋਂ ਬਿੰਦੂ C ਦੀ ਦੂਰੀ, ਇਹ ਕੀ ਹੋਊਗੀ? ਬਰਾਬਰ। ਮਤਲਬ ਕਿ AE ਬਰਾਬਰ EC, ਮਤਲਬ ਕਿ ਜਿਹੜਾ E ਹੈ, ਇਹ A ਤੇ C ਦੇ ਵਿਚਾਲੇ ਆ ਗਿਆ। ਇਹ ਇਹਨਾਂ ਦਾ ਕੀ ਹੈ? ਮੱਧ ਬਿੰਦੂ ਹੈ, ਮਿਡ ਪੁਆਇੰਟ ਜਿਹਨੂੰ ਬੋਲਿਆ ਜਾਂਦਾ, ਮਿਡ ਪੁਆਇੰਟ। ਤਾਂ E is a mid point of AC। ਜਿਹੜੀ BE ਹੋਊਗੀ, ਜਦੋਂ ਆਪਾਂ ਕਿਸੇ ਤ੍ਰਿਭੁਜ ਦੇ ਸਿਖਰ ਤੋਂ, ਵਰਟੈਕਸ ਤੋਂ ਉਹਦੀ ਸਾਹਮਣੀ ਸਾਈਡ ਤੇ ਆਪਾਂ ਇੱਕ ਐਸੇ ਪੁਆਇੰਟ ਨਾਲ ਉਹਨੂੰ ਜੁਆਇਨ ਕਰਦੇ ਹਾਂ ਜਿਹੜਾ ਕਿ ਜਿਹਦੀ ਦੂਰੀ A the A point ਤੇ C point ਤੋਂ ਬਰਾਬਰ ਹੋਊਗੀ, ਮਤਲਬ ਕਿ AE ਬਰਾਬਰ EC ਹੋਊਗਾ, ਤਾਂ ਉਸ ਨੂੰ ਬੋਲਿਆ ਜਾਂਦਾ ਮਾਧਿਕਾ। ਜਿਹੜੀ ਮਾਧਿਕਾ ਹੁੰਦੀ ਆ, ਉਹ Triangle ਨੂੰ ਦੋ ਬਰਾਬਰ ਹਿੱਸਿਆਂ ਵਿੱਚ ਵੰਡਦੀ ਹੁੰਦੀ ਹੈ। ਦੇਖੋ, ਆਪਾਂ ਇੱਕ ਹੋਰ ਕੋਸ਼ਿਸ਼ ਕਰਦੇ ਹਾਂ। ਇੱਕ ਆਪਾਂ Triangle ਡਰਾ ਕਰਤੀ। ਆਹ ਮੰਨ ਲਓ ਜੀ, ਇੱਕ ਆਪਾਂ Triangle ਡਰਾ ਕਰਤੀ, ਇਹਦਾ ਆਪਾਂ ਨੇ ਨਾਮ ਦੇ ਲਿਆ A, B, C। ਹੁਣ ਇੱਥੋਂ ਇੱਕ ਮੈਂ ਲਾਈਨ ਡਰਾ ਕਰਤੀ ਇਸ ਤਰ੍ਹਾਂ, ਤਾਂ ਇਹ ਕੀ ਹੈ ਜੀ? ਇਹ Triangle ਦਾ ਲੰਬ ਹੈ, ਠੀਕ ਹੈ ਜੀ। ਤੇ ਜੇ ਆਪਾਂ ਹੁਣ ਮਾਧਿਕਾ ਡਰਾ ਕਰਨੀ ਹੋਵੇ ਤਾਂ ਮਾਧਿਕਾ ਇਸ ਤਰੀਕੇ ਨਾਲ ਡਰਾ ਕਰਨੀ ਹੈ ਕਿ ਉਸ ਪੁਆਇੰਟ ਤੇ ਮੰਨ ਲਓ ਆ ਇਹਨਾਂ ਮਿਡ ਪੁਆਇੰਟ ਹੈ E, AE ਬਰਾਬਰ EB ਦੀ ਹੈ, ਤਾਂ ਜਦੋਂ ਆਪਾਂ ਇਹਨੂੰ ਜੁਆਇਨ ਕਰਾਂਗੇ C ਨੂੰ E ਨਾਲ, ਤਾਂ ਉਹ ਕੀ ਬਣ ਜੂਗੀ? ਮਾਧਿਕਾ। ਤਾਂ ਮੈਨੂੰ ਉਮੀਦ ਹੈ ਕਿ ਤੁਹਾਨੂੰ ਮਾਧਿਕਾ ਤੇ ਤੁਹਾਨੂੰ ਲੰਬ ਦੇ ਵਿੱਚ ਡਿਫਰੈਂਸ ਸਮਝ ਆ ਗਿਆ ਹੋਊਗਾ, ਮਾਧਿਕਾ ਤੇ ਸਮਲੰਬ ਦੇ ਵਿੱਚ, ਠੀਕ ਹੈ ਜੀ। ਬਸ ਤੁਸੀਂ ਇਸੇ ਚੈਪਟਰ ਦੇ ਵਿੱਚ ਇਹੀ ਦੋ ਚੀਜ਼ਾਂ ਨੋਟ ਕਰਨੀਆਂ ਨੇ। ਜਿਹੜੀ ਮਾਧਿਕਾ ਹੁੰਦੀ ਹੈ ਹੁਣ, ਉਹ AE ਬਰਾਬਰ EB ਹੋਊਗੀ ਇਹਦੇ ਵਿੱਚ, ਠੀਕ ਹੈ ਜੀ। ਤੇ ਜਿਹੜਾ ਲੰਬ ਹੋਊਗਾ, ਉਰੇ 90 ਡਿਗਰੀ ਦਾ ਕੋਣ ਬਣਾਊਗਾ। ਤਾਂ ਹੁਣ ਆਪਾਂ ਇਹਦੇ ਕੁਐਸਚਨ ਦੇਖਦੇ ਹਾਂ ਜੀ। ਕਹਿੰਦਾ ਇਨ Triangle PQR, ਜਿਹੜਾ D ਹੈ ਜੀ, ਉਹ ਕੀ ਹੈ? ਮਿਡ ਪੁਆਇੰਟ ਹੈ QR ਦਾ। D ਕੀ ਹੈ? ਮਿਡ ਪੁਆਇੰਟ ਹੈ QR ਦਾ। ਤਾਂ ਹੁਣ ਆਪਾਂ ਨੂੰ ਪਤਾ ਲੱਗ ਗਿਆ ਵੀ ਜਿਹੜੀ ਭੁਜਾ PD ਹੋਊਗੀ, ਜਿਹੜੀ ਲੈਂਥ PD ਹੈ, ਜਿਹੜੀ ਸਾਈਡ PD ਹੋਊਗੀ, ਇਹ ਮਿਡ ਪੁਆਇੰਟ ਨਾਲ ਜੁਆਇਨ ਕੀਤੀ ਹੈ, ਤਾਂ ਇਹ ਮਾਧਿਕਾ ਹੋ ਜਾਊਗੀ। ਤਾਂ ਆਪਾਂ ਲਿਖਾਂਗੇ PD ਕੀ ਹੈਗੀ? ਇੱਕ ਮਾਧਿਕਾ, ਮਤਲਬ ਕਿ ਇਹਨੂੰ ਲਿਖਾਂਗੇ ਆਪਾਂ ਮੀਡੀਅਨ, ਪੰਜਾਬੀ ਵਿੱਚ ਲਿਖਾਂਗੇ ਆਪਾਂ ਮਾਧਿਕਾ, ਠੀਕ ਹੈ ਜੀ। ਤਾਂ PD ਕੀ ਹੋਗੀ? ਮਾਧਿਕਾ। ਤਾਂ ਹੁਣ PM ਕੀ ਹੈ? P ਉਰੇ 90 ਡਿਗਰੀ ਦਾ ਕੋਣ ਬਣ ਰਿਹਾ ਹੈਗਾ, ਤਾਂ ਇਹ ਕੀ ਹੋ ਗਿਆ? ਐਲਟੀਟਿਊਡ, ਜਾਂ ਫਿਰ ਇਹਨੂੰ ਬੋਲਦੇ ਹਾਂ ਆਪਾਂ ਪਰਪੈਂਡੀਕੂਲਰ। ਵੈਸੇ ਇਹਨੂੰ ਐਲਟੀਟਿਊਡ ਨਾਮ ਇਹਦਾ ਬਿਲਕੁਲ ਸਹੀ ਹੈ, ਠੀਕ ਹੈ ਜੀ। ਤਾਂ ਇਹਨੂੰ ਬੋਲਾਂਗੇ ਆਪਾਂ ਉਚਾਈ। ਤਾਂ ਇਸ ਤਰੀਕੇ ਦਾ ਕੁਐਸਚਨ ਨੰਬਰ 1 ਆਪਣਾ ਕੰਪਲੀਟ ਹੋ ਗਿਆ। ਹੁਣ ਕੀ ਪੁੱਛ ਰਿਹਾ ਆਪਣੇ ਤੋਂ ਅੱਗੇ ਲਾਸਟ ਪਾਰਟ ਦੇ ਵਿੱਚ? QM ਬਰਾਬਰ ਕਹਿੰਦਾ MR ਦੇ ਹੈਗੀ ਹੈ। ਕੀ ਭੁਜਾ QM, ਆਹ ਚੀਜ਼ ਇੰਨੀ ਤੇ ਆਹ ਚੀਜ਼ MR, ਕੀ ਇਹ ਬਰਾਬਰ ਨਹੀਂ ਹੋ ਸਕਦੇ ਬਰਾਬਰ, ਕਿਉਂਕਿ M ਤਾਂ ਮਿਡ ਪੁਆਇੰਟ ਹੈ ਹੀ ਨਹੀਂ। ਮਿਡ ਪੁਆਇੰਟ ਉਰੇ ਕਿਹੜਾ ਹੈਗਾ? D mid point ਹੈ।
ਠੀਕ ਹੈ ਜੀ, ਕਿਉਂਕਿ DPD ਮਾਧਿਕਾ ਸੀ ਤਾਂ D mid point ਤੇ QD ਬਰਾਬਰ DR ਹੋਣਗੇ। QD ਤੇ DR ਬਰਾਬਰ ਹੋਣਗੇ, QM ਤੇ MR ਬਰਾਬਰ ਨਹੀਂ ਹੋਣਗੇ। ਠੀਕ ਹੈ ਜੀ, ਕਿਉਂਕਿ ਆਪਾਂ ਲਿਖਾਂਗੇ ਕਿਉਂਕਿ DQR ਦਾ ਮੱਧ ਬਿੰਦੂ ਹੈ, ਨਾ ਕਿ M। ਠੀਕ ਹੈ ਜੀ, ਅੱਗੇ ਦੇਖਾਂਗੇ ਜੀ ਇਹਦਾ ਸੈਕਿੰਡ ਪਾਰਟ, ਕੁਐਸਚਨ ਨੰਬਰ 2 ਕਰਾਂਗੇ ਜੀ ਹੁਣ ਆਪਾਂ। ਡਰਾ ਸਕੈਚਿਸ, ਰਫ ਸਕੈਚ ਆਪਾਂ ਡਰਾ ਕਰਨੇ ਨੇ ਫੋਰ ਦਾ ਫੋਲੋਇੰਗ। ਕਹਿੰਦਾ ਹੇਠ ਲਿਖਿਆ ਦੇ ਅਨੁਮਾਨ ਲਈ ਚਿੱਤਰ ਖਿੱਚੋ। ਕਹਿੰਦਾ ਇੱਕ Triangle ABC, ਇੱਕ ਪਹਿਲਾਂ ਆਪਾਂ Triangle ABC ਡਰਾ ਕਰ ਲਈ, ਉਹਦੇ ਵਿੱਚ BE ਕੀ ਹੈ? ਇੱਕ ਮੀਡੀਅਨ ਹੈ। BE ਕੀ ਹੋ ਗਿਆ ਜੀ? ਮੀਡੀਅਨ ਹੋ ਗਿਆ, ਮਤਲਬ ਕਿ ਮਾਧਿਕਾ। BE ਇੱਕ ਮਾਧਿਕਾ ਹੈ। ਠੀਕ ਹੈ ਜੀ, ਤਾਂ ਆਪਾਂ ਉਰੇ ABC ਡਰਾ ਕਰ ਲਈ। B ਨੂੰ AC, ਹੁਣ ਮਾਧਿਕਾ ਬਣਾਉਣ ਵਾਸਤੇ ਇਹਨਾਂ ਦਾ ਮਿਡ ਪੁਆਇੰਟ ਦੇਖਣਾ ਪਊਗਾ, A ਤੇ C ਦਾ, ਉਹ ਕਿਹੜਾ ਆਪਾਂ ਨੇ ਦੇਖ ਲਿਆ E, ਤਾਂ BE ਨੂੰ ਆਪਾਂ ਜੁਆਇਨ ਕਰਤਾ, ਉਹ ਇਹਦੀ ਕੀ ਹੋਊਗੀ? ਮਾਧਿਕਾ ਜਾਂ ਫਿਰ ਮੀਡੀਅਨ। ਨੈਕਸਟ ਹੈ ਜੀ B part. B part ਦੇ ਵਿੱਚ ਕੀ ਹੈ? ਇੱਕ Triangle ਲੈ ਲਈ ਜੀ ਆਪਾਂ ਨੇ PQR, ਉਹਦੇ ਵਿੱਚ ਕਹਿੰਦਾ PQ ਤੇ PR ਕੀ ਨੇ? ਐਲਟੀਟਿਊਡ ਨੇ Triangle ਦੇ। ਮਤਲਬ ਕਿ ਜਿਹੜਾ PQ ਹੈ, ਜਿਹੜੀ ਭੁਜਾ PQ ਹੈ, ਉਹ 90 ਡਿਗਰੀ ਦਾ ਕੋਣ ਬਣਾਉਂਦੀ ਹੈ ਕਿਤੇ? PR ਤੇ। ਤੇ ਜਿਹੜੀ ਭੁਜਾ PR ਹੈ, ਉਹ QR ਤੇ 90 ਦਾ ਕੋਣ ਬਣਾਉਂਦੀ ਹੈ। ਤਾਂ ਇਸ ਤਰੀਕੇ ਨਾਲ ਇਹਨਾਂ ਨੇ ਆਹ ਚੀਜ਼ ਆਪਾਂ ਨੂੰ ਦੇ ਰੱਖੀ ਹੈ। ਹੁਣ ਅੱਗੇ ਇਹ ਐਲਟੀਟਿਊਡ ਨੇ। ਹੁਣ ਆਪਾਂ ਕੀ ਕਰਨਾ ਹੈ? ਆਪਾਂ ਆਹ ਚੀਜ਼ ਡਰਾ ਕਰਨੀ ਹੈ, ਇੱਕ Triangle ਡਰਾ ਕਰਨੀ ਹੈ PQR, ਜਿਹਦੇ ਵਿੱਚ PQ ਤੇ PR ਕੀ ਹੋਣ? ਐਲਟੀਟਿਊਡ। ਮਤਲਬ ਕਿ ਤੁਸੀਂ ਕੀ ਕਰਨਾ, ਸਿੰਪਲੀ ਉਰੇ ਤੁਸੀਂ ਦੋ ਲਾਈਨ ਡਰਾ ਕਰ ਦਿਓ ਜਿਨ੍ਹਾਂ ਦੇ ਵਿੱਚ ਆਪਸ ਵਿੱਚ 90 ਦਾ ਕੋਣ ਬਣਦਾ ਹੋਵੇ। ਤਾਂ ਉਰੇ ਆਪਾਂ ਆਹ ਚੀਜ਼ ਬਣਾਈ, ਉਰੇ ਆਪਾਂ D ਰੱਖ ਕੇ ਆਹ ਚੀਜ਼ ਡਰਾ ਕੀਤੀ PR, ਤਾਂ ਇਹਨੂੰ ਨਾਮ ਦੇਵਾਂਗੇ ਜੀ PQ, ਇਹਨੂੰ ਨਾਮ ਦੇਵਾਂਗੇ ਆਪਾਂ R ਦਾ, ਤਾਂ ਇਹ 90 ਡਿਗਰੀ ਦਾ ਕੋਣ ਬਣ ਗਿਆ। ਹੁਣ ਆਪਾਂ ਇਹਨੂੰ Triangle ਕੰਪਲੀਟ ਕਰਨੀ ਹੈ, ਤਾਂ ਉਰੋਂ ਆਪਾਂ ਇੱਕ ਲਾਈਨ ਡਰਾ ਕਰ ਲਾਂਗੇ QR, ਤਾਂ ਇਹ ਇੱਕ Triangle ਬਣ ਜੂਗੀ। ਠੀਕ ਹੈ ਜੀ, ਇਸ ਤਰੀਕੇ ਨਾਲ ਆਪਾਂ ਦੱਸ ਸਕਦੇ ਹਾਂ ਕਿ ਜਿਹੜੀ RP ਹੈ ਜਾਂ ਫਿਰ PR ਹੈ, ਉਹ ਪਰਪੈਂਡੀਕੂਲਰ ਹੈ। ਇਹ ਸਿੰਬਲ ਹੁੰਦਾ ਪਰਪੈਂਡੀਕੂਲਰ ਦਾ, ਜਿਹੜਾ ਸਿੰਬਲ ਡਰਾ ਕੀਤਾ ਹੋਇਆ। ਜਿਹੜੀ ਭੁਜਾ RP ਹੈ, ਇਹ ਪਰਪੈਂਡੀਕੂਲਰ ਹੈ, ਮਤਲਬ ਕਿ ਐਲਟੀਟਿਊਡ ਹੈ ਇਹ QP ਦੇ ਉੱਪਰ, ਜਿੱਥੇ 90 ਦਾ ਕੋਣ ਬਣਦਾ ਉਹ ਐਲਟੀਟਿਊਡ ਬਣ ਜਾਂਦਾ। ਐਗਜ਼ਾਮਪਲ, ਜਿਵੇਂ ਇੱਕ ਭੁਜਾ AB ਹੈ, ਆਹ ਹੈਗੀ ਹੈ ਜੀ CD, ਤਾਂ CD AB ਦੇ ਉੱਪਰ ਕੀ ਹੈ? ਐਲਟੀਟਿਊਡ ਹੈ, 90 ਦਾ ਕੋਣ ਬਣਾ ਰਿਹਾ ਜੀ ਇਹ। ਐਵੇਂ ਆਪਾਂ AB ਨੂੰ ਵੀ ਕਹਿ ਸਕਦੇ, ਜਿਹੜਾ AB ਹੈ ਉਹ CD ਦੇ ਐਲਟੀਟਿਊਡ ਹੈ, ਕਿਉਂਕਿ ਆ ਵੀ ਕੋਣ 90 ਦਾ ਬਣ ਰਿਹਾ। ਤਾਂ ਇਸ ਕਰਕੇ ਦੋ ਜਿਹੜੀਆਂ ਭੁਜਾਵਾਂ ਹੁੰਦੀਆਂ ਉਹ ਇੱਕ ਦੂਜੇ ਦੇ, ਜੇ ਇੱਕ ਭੁਜਾ ਦੂਜੀ ਤੇ ਲੰਬ ਹੈ ਤਾਂ ਦੂਜੀ ਭੁਜਾ ਵੀ ਪਹਿਲੀ ਭੁਜਾ ਤੇ ਲੰਬ ਹੋਊਗੀ ਹੋਊਗੀ, ਉਹ ਉਹਦਾ ਵੀ ਐਲਟੀਟਿਊਡ ਹੋਊਗੀ, ਤੇ ਜਿਹੜੀ ਪਹਿਲੀ ਭੁਜਾ ਜੇ ਦੂਜੀ ਦਾ ਐਲਟੀਟਿਊਡ ਹੈ ਤਾਂ ਦੂਜੀ ਭੁਜਾ ਪਹਿਲੀ ਦਾ ਵੀ ਐਲਟੀਟਿਊਡ ਹੋਊਗੀ ਹੋਊਗੀ। ਠੀਕ ਹੈ ਜੀ, ਤਾਂ ਅੱਗੇ ਦੇਖਾਂਗੇ ਜੀ ਆਪਾਂ ਇਹਦਾ ਸੀ ਪਾਰਟ। ਸੀ ਪਾਰਟ ਦੇ ਵਿੱਚ ਕੀ ਕਿਹਾ ਜੀ ਇਹਨਾਂ ਨੇ? ਕਹਿੰਦਾ ਇੱਕ Triangle ਬਣਾਓ XYZ। ਲਓ ਜੀ, ਇੱਕ ਆਪਾਂ Triangle ਡਰਾ ਕਰ ਦਈਏ ਰਫਲੀ XYZ ਇਹਨਾਂ ਦੇ ਕਹਿਣ ਮੁਤਾਬਕ।
ਇੱਕ Triangle ਡਰਾ ਕਰਤੀ ਜੀ ਆਪਾਂ ਨੇ XYZ। ਇੱਕ ਆਪਾਂ ਡਰਾ ਕਰ ਦਿੰਦੇ ਹਾਂ ਜੀ XYZ Triangle. ਹਾਂਜੀ, ਉਰੇ ਲਿਖਿਆ X, ਉਰੇ ਲਿਖਿਆ Y, ਉਰੇ ਲਿਖਿਆ Z। ਤਾਂ ਕਹਿੰਦਾ YL ਕੀ ਹੈ? ਐਲਟੀਟਿਊਡ ਹੈ in the exterior of the triangle, triangle ਦੇ ਬਾਹਰ ਹੈ। ਹੁਣ Triangle ਦੇ ਬਾਹਰ ਤਦ ਬਣੂਗਾ, ਦੇਖੋ ਜੀ ਉਰੇ ਇੱਕ ਚੀਜ਼ ਸਮਝਣ ਵਾਲੀ ਹੈ ਆਪਣੇ ਕੋਲ। ਹਾਂਜੀ, ਤਾਂ ਹੁਣ ਤਾਂ ਇਸ ਚੀਜ਼ ਨੂੰ ਸਮਝਣਾ ਆਪਾਂ ਨੇ। ਦੇਖੋ ਇਹ ਇੱਕ Triangle ਹੈ, ਮੰਨ ਲਓ ਇਹਦੇ ਵਿੱਚ ਆਪਾਂ ਨੇ ਐਲਟੀਟਿਊਡ ਡਰਾ ਕਰਨਾ ਹੈ ਉਰੋਂ, ਤਾਂ ਉਸ ਪੁਆਇੰਟ ਤੋਂ ਆਪਾਂ ਨੇ ਐਲਟੀਟਿਊਡ ਡਰਾ ਕਰਤਾ, ਠੀਕ ਹੈ ਜੀ। ਤਾਂ ਇਹ ਐਲਟੀਟਿਊਡ ਦੇ ਅੰਦਰ ਆ ਗਿਆ ਕਿਉਂਕਿ ਇਹਦੇ ਸਾਰੇ ਕੋਣ ਨਿਊਨ ਕੋਣ ਨੇ, ਮਤਲਬ ਕਿ ਐਕਿਊਟ ਐਂਗਲ ਨੇ, ਠੀਕ ਹੈ ਜੀ। ਤੇ ਇਹਦੇ ਵਿੱਚ ਇੱਕ ਆਬਟਿਊਸ ਐਂਗਲ ਹੈ। ਹੁਣ ਜੇ ਆਪਾਂ ਇੱਥੋਂ ਐਲਟੀਟਿਊਡ ਡਰਾ ਕਰਾਂਗੇ, ਮਤਲਬ ਕਿ 90 ਦਾ, ਉਹ ਬਾਹਰਲੇ ਪਾਸੇ ਆਊਗਾ। ਤਾਂ ਜਦੋਂ ਵੀ ਬਾਹਰਲੇ ਪਾਸੇ ਤੁਹਾਨੂੰ ਡਰਾ ਕਰਨ ਨੂੰ ਕਿਹਾ ਜਾਵੇ ਤਾਂ ਤੁਸੀਂ ਸਮਝ ਲੈਣਾ ਵੀ ਇਹ ਇੱਕ ਆਬਟਿਊਸ ਐਂਗਲ Triangle ਹੈ। ਆਬਟਿਊਸ ਐਂਗਲ ਮਤਲਬ ਕਿ ਅਧਿਕ ਕੋਣੀ, ਜਿਹਦਾ ਇੱਕ ਕੋਣ 90 ਤੋਂ ਬੜਾ ਹੈਗਾ ਤੇ 180 ਤੋਂ ਛੋਟਾ ਹੁੰਦਾ, ਉਹ ਅਧਿਕ ਕੋਣੀ ਤ੍ਰਿਭੁਜ ਹੁੰਦੀ ਹੈ, ਮਤਲਬ ਕਿ ਆਬਟਿਊਸ ਐਂਗਲ Triangle ਹੁੰਦੀ ਹੈ। ਤਾਂ ਹੁਣ ਇਹਦੇ ਵਿੱਚ ਆਪਾਂ ਇਹਨਾਂ ਨੇ ਕੀ ਕਿਹਾ ਸੀ ਆਪਾਂ ਨੂੰ, ਤਾਂ ਕੁਐਸਚਨ ਸਮਝੋ ਜੀ, ਥਰਡ ਪਾਰਟ। ਕਹਿੰਦਾ ਇੱਕ Triangle ਬਣਾਉਣੀ ਤੁਸੀਂ XYZ, ਤੇ ਉਹਦੇ ਵਿੱਚ YL ਇੱਕ ਤੁਸੀਂ ਐਲਟੀਟਿਊਡ ਡਰਾ ਕਰਨਾ ਹੈ ਇਨ ਦਾ ਐਕਸਟੀਰੀਅਰ, ਮਤਲਬ ਕਿ ਉਹਦੇ ਬਾਹਰੀ ਭਾਗ ਵਿੱਚ। ਤਾਂ ਆਪਾਂ ਕੀ ਬਣਾਵਾਂਗੇ? ਇੱਕ ਆਬਟਿਊਸ ਐਂਗਲ Triangle ਬਣਾਈ ਤੇ ਉਹਦੇ ਬਾਹਰੀ ਭਾਗ ਵਿੱਚ ਇੱਕ ਆਪਾਂ ਨੇ ਐਲਟੀਟਿਊਡ ਡਰਾ ਕਰਤਾ, ਜਿਹਦਾ ਨਾਮ ਹੈ ਜੀ ਪੁਆਇੰਟ L ਨਾਮ ਦਿੱਤਾ ਉਹਨੂੰ ਆਪਾਂ ਨੇ, ਠੀਕ ਹੈ ਜੀ। ਉਸ ਤੋਂ ਅੱਗੇ ਆ ਗਿਆ ਜੀ question number 3, verify by drawing a diagram if the median and altitude of isosceles triangle can be same। ਹੁਣ ਦੇਖੋ ਜੀ ਕੀ ਕਹਿ ਰਿਹਾ ਇਹ। ਇਹ ਬਹੁਤ ਵਧੀਆ ਸਵਾਲ ਹੈ ਜੀ ਇਹ ਵੀ, ਕਿ ਇਹ ਕੁਛ ਆਪਾਂ ਚੀਜ਼ਾਂ ਸਿੱਖਾਂਗੇ। ਕਹਿੰਦਾ ਇੱਕ ਡਰਾ ਕਰੋ ਡਾਇਗਰਾਮ, ਕਾਹਦੀ ਡਰਾ ਕਰਨੀ ਹੈ? ਆਈਸੋਸੈਲ Triangle, ਆਈਸੋਸੈਲਸ Triangle ਦੀ। ਮਤਲਬ ਕਿ ਆਈਸੋਸੈਲ Triangle ਦਾ ਮਤਲਬ ਕੀ ਹੁੰਦਾ ਹੈਗਾ? ਸਮ ਦੋ ਭੁਜੀ, ਸਮ ਦੋ ਭੁਜੀ ਤ੍ਰਿਭੁਜ ਹੁੰਦਾ ਇਹਦਾ ਮਤਲਬ। ਇੱਕ ਆਪਾਂ ਨੇ ਸਮ ਦੋ ਭੁਜੀ ਤ੍ਰਿਭੁਜ ਬਣਾਉਣੀ ਹੈ, ਜਿਹਦੇ ਵਿੱਚ ਇਹਦਾ ਮਤਲਬ ਕੀ ਹੁੰਦਾ? ਸਮ ਮਤਲਬ ਬਰਾਬਰ, ਦੋ ਮਤਲਬ ਦੋ, ਭੁਜੀ ਮਤਲਬ ਭੁਜਾਵਾਂ ਵਾਲੀ, ਜਿਹਦੇ ਵਿੱਚ ਦੋ ਭੁਜਾਵਾਂ ਬਰਾਬਰ ਹੋਣ। ਤਾਂ ਇੱਕ ਆਪਾਂ ਨੇ Triangle ਡਰਾ ਕਰਤੀ ਜਿਹਦੇ ਵਿੱਚ ਦੋ ਭੁਜਾਵਾਂ ਕੀ ਨੇ? ਬਰਾਬਰ ਨੇ। ਆਪਾਂ ਇਹਨੂੰ ਨਾਮ ਦਿੱਤਾ ਜੀ A the, B the, C ਦਾ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਇੱਕ 90 ਡਿਗਰੀ ਦਾ ਕੋਣ ਡਰਾ ਕਰਤਾ।
ਤੇ ਇਸ ਨੂੰ ਆਪਾਂ ਨੇ ਜਿਹੜਾ, ਠੀਕ ਹੈ ਜੀ, ਹੁਣ ਇਹ ਐਵੇਂ ਕਹਿ ਰਹੇ ਨੇ, ਕਹਿੰਦਾ ਇਸ Triangle ਦੇ ਵਿੱਚ ਮੀਡੀਅਨ ਤੇ ਐਲਟੀਟਿਊਡ ਦੋਨੋਂ ਕੀ ਹੋਣਗੇ? ਸੇਮ ਬਣਨਗੇ। ਪਹਿਲਾਂ ਆਪਾਂ ਨੇ ਡਰਾ ਕੀਤਾ ਮੀਡੀਅਨ। ਹੁਣ ਦੇਖੋ, ਆਈਸੋਸੈਲ Triangle ਦੇ ਵਿੱਚ ਮੀਡੀਅਨ ਡਰਾ ਕਰਤਾ ਜੀ ਪਹਿਲਾਂ ਤਾਂ ਆਪਾਂ ਨੇ। ਚਲੋ, ਪਹਿਲਾਂ ਆਪਾਂ ਨੇ ਐਲਟੀਟਿਊਡ ਡਰਾ ਕਰਤਾ, ਉਰੋਂ ਆਪਾਂ 90 ਦਾ ਕੋਣ ਡਰਾ ਕਰਤਾ। ਹੁਣ ਜੋ ਤੁਸੀਂ ਮਾਪ ਕੇ ਦੇਖੋਗੇ ਤੇ BD ਬਰਾਬਰ DC ਆਊਗੀ ਆਪਦੇ ਆਪ, ਕਿਉਂਕਿ ਇਹਦੇ ਵਿੱਚ ਕੀ ਹੋਊਗਾ, ਜਿਹੜੀ ਇਹ ਤ੍ਰਿਭੁਜ ਹੁੰਦੀ ਹੈ, ਇਹਦੇ ਵਿੱਚ ਐਲਟੀਟਿਊਡ ਤੇ ਜਿਹੜਾ ਮੀਡੀਅਨ ਹੈ ਉਹ ਸੇਮ ਹੀ ਹੋ ਜਾਂਦੇ ਨੇ। ਠੀਕ ਹੈ ਜੀ। ਤੁਸੀਂ ਜਦੋਂ ਚੈੱਕ ਕਰੋਗੇ ਤਾਂ ਤੁਹਾਡੇ ਕੋਲੇ ਕੀ ਆ ਜਾਊਗਾ? ਆਪਣੇ ਕੋਲ ਆ ਜਾਊਗਾ BD ਬਰਾਬਰ DC ਆ ਜਾਊਗਾ। ਤਾਂ ਉੱਥੇ ਆਪਾਂ ਕਹਿ ਸਕਦੇ ਹਾਂ ਕਿ ਇਹ ਦੋਨੋਂ, ਇਹ ਐਲਟੀਟਿਊਡ ਵੀ ਹੈ ਤੇ ਇਹ ਮੀਡੀਅਨ ਵੀ ਹੈ। ਮੀਡੀਅਨ ਕਿਵੇਂ ਹੋਇਆ? ਕਿਉਂਕਿ ਜਿਹੜਾ D ਹੋ ਗਿਆ, ਇਹ ਮਿਡ ਪੁਆਇੰਟ ਬਣ ਜਾਊਗਾ B ਤੇ C ਦਾ ਆਪਣੇ ਆਪ। ਸਿਰਫ ਇਹ ਆਈਸੋਸੈਲ Triangle ਤੇ ਇਕੁਇਲੇਟਰਲ Triangle ਦੇ ਵਿੱਚ ਹੁੰਦਾ, ਜਿਹਦੇ ਵਿੱਚ ਸਾਈਡਾਂ ਦੀਆਂ ਦੋ ਭੁਜਾਵਾਂ ਆਪਸ ਦੇ ਵਿੱਚ ਬਰਾਬਰ ਹੁੰਦੀਆਂ ਨੇ। ਠੀਕ ਹੈ ਜੀ। ਇਹਦਾ ਮਤਲਬ, ਇਸ ਸਾਈਨ ਦਾ ਮਤਲਬ ਕੀ ਹੈ? ਇਹ ਦੋਨੋਂ ਭੁਜਾਵਾਂ ਆਪਸ ਵਿੱਚ ਬਰਾਬਰ ਨੇ, AB ਤੇ AC। ਤਾਂ ਇਹਦੇ ਵਿੱਚ ਆਟੋਮੈਟਿਕਲੀ ਜਦੋਂ ਤੁਸੀਂ ਡਰਾ ਕਰੋਗੇ ਮੀਡੀਅਨ ਤੇ ਐਲਟੀਟਿਊਡ, ਉਹ ਇੱਕੋ ਹੀ ਬਣਨਗੇ। ਤੁਸੀਂ ਇੱਕ ਤਰ੍ਹਾਂ ਦੀ ਇਹਦੀ Triangle ਬਣਾ ਕੇ ਦੇਖੋ ਆਪਣੀ ਰਫ ਕਾਪੀ ਤੇ, ਤੁਸੀਂ ਇਸ ਚੀਜ਼ ਨੂੰ ਤੁਹਾਨੂੰ ਪਤਾ ਲੱਗ ਜਾਊਗਾ, ਮਤਲਬ ਕਿ ਉਹਦਾ ਮੀਡੀਅਨ ਤੇ ਐਲਟੀਟਿਊਡ ਦੋਨੋਂ ਸੇਮ ਆਉਣਗੇ। ਠੀਕ ਹੈ ਜੀ। ਤਾਂ ਇਸ ਤਰੀਕੇ ਨਾਲ ਆਪਣਾ ਜਿਹੜਾ ਕੁਐਸਚਨ ਨੰਬਰ 3 ਹੈ ਕੰਪਲੀਟ ਹੁੰਦਾ ਹੈ, exercise 6.1 ਕੰਪਲੀਟ ਹੁੰਦੀ ਹੈ। ਠੀਕ ਹੈ ਜੀ। ਤਾਂ ਇਸ ਨੂੰ ਬਾਰ-ਬਾਰ ਦੇਖ ਕੇ ਸਮਝ ਸਕਦੇ ਹੋ ਤੁਸੀਂ। Thank you.